ਵਾਹਿਗੁਰੂ ਜੀ ਕਾ ਆ ਛੱਡੋ, ਕਾਦੀ ਫਤਿਹ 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 ਕਾਦੀ ਵੀਡੀਓ ਆ ਮੇਰੀ ਹੈ ਗੁਰਜੰਟ ਸਿੰਘ ਵਾਸਤੇ, ਉਹਦੇ ਨੂੰ ਰਿਪਲਾਈ ਏ। ਤੂੰ ਜਿਹੜਾ ਦੂਜੇ ਦਿਨ ਉੱਠ ਕੇ ਤੂੰ ਲੱਚਰਤਾ ਲੱਚਰਤਾ ਕਰਨਾ, ਸਾਡੇ ਬੱਬੂ ਮਾਨ ਬਾਈ ਨੂੰ ਬੋਲਦਾ, ਸੌਰੀ ਸੌਰੀ ਗੁਰੂ ਬੱਬੂ ਮਾਨ ਨੂੰ ਬੋਲਦਾ ਹੈ, ਤੂੰ ਹੈ ਕੀ ਓਏ? ਹੈ ਕੀ? ਸਾਡਾ ਗੁਰੂ ਹੈ ਬੱਬੂ ਮਾਨ ਗੁਰੂ। ਤੂੰ ਕੀ ਲੱਚਰਤਾ ਲਾਉਣਾ? ਕੀ ਮਾਪ ਦੇ ਜਵਾਬ ਬਾਈ ਦਾ ਮਾਪਦੰਡ ਦੇ, ਦੱਸ ਕੀ ਮਾਪਦੰਡ ਹੈ? ਯਾਰ ਲੋਕ ਵੈਸਟਰਨਾਈਜੇਸ਼ਨ ਅਪਣਾ ਰਹੇ ਨੇ ਆਪਣੇ ਇੱਥੇ, ਵੈਸਟਰਨ ਇੱਥੇ ਲੋਕ ਆਪਣੇ ਧੀਆ ਭੈਣ ਆਪਣੇ ਸਾਡੇ ਇੱਥੇ ਵੈਸਟਰਨਾਈਜੇਸ਼ਨ ਕਰਦੇ। ਆਸਟ੍ਰੇਲੀਆ 'ਚ ਰਹਿ ਰਿਹਾ ਮੈਂ, ਇੱਥੇ ਵੈਸਟਰਨਾਈਜੇਸ਼ਨ ਹੈ। ਇੱਥੇ ਧੀਆਂ ਆਪਣੇ ਵਿਆਹ ਤੋਂ ਪਹਿਲਾਂ ਰਹਿੰਦੀਆਂ ਨੇ ਆਪਣੇ ਬੁਆਏਫਰੈਂਡਾਂ ਦੇ ਨਾਲ। ਅਸੀਂ ਵੀ ਕਰਨਾ ਏਦਾਂ, ਵੈਸਟਰਨਾਈਜੇਸ਼ਨ ਅਪਣਾਉਣੀ ਹੈ ਅਸੀਂ, ਕਿਉਂ ਨਾ ਅਪਣਾਈ ਹੈ? ਸੋ ਇੱਥੇ ਮਾਂ ਪਿਓ ਨੂੰ ਧੱਕਾ ਮਾਰ ਦਿੰਦੇ ਨੇ ਸੋਲਾਂ ਸਾਲ ਦੇ ਬਾਅਦ, ਕੋਈ ਪੁੱਛਦਾ ਨਹੀਂ। ਵਧੀਆ ਹੈ, ਕੋਈ ਟੈਨਸ਼ਨ ਨਹੀਂ ਲੈਣੀ ਕਿਸੇ ਲੈਣੀ ਦੇਣੀ। ਅਪਣਾਵਾਂਗੇ ਅਸੀਂ ਵੈਸਟਰਨਾਈਜੇਸ਼ਨ, ਕਿਉਂ ਨਹੀਂ ਅਪਣਾਉਣੀ? ਕੋਈ ਸੰਗ ਨਹੀਂ ਭਾਵੇਂ ਇੱਥੇ, ਕੋਈ ਸ਼ਰਮ ਨਹੀਂ ਤੇ ਵੈਸਟਰਨਾਈਜੇਸ਼ਨ ਹੋਈ ਤੇ ਹੁੰਦੀ ਏ। ਵੈਸਟਰਨਾਈਜੇਸ਼ਨ ਦਾ ਮਤਲਬ ਆਹ ਥੋੜੀ ਹੈ ਵੀ ਤੁਸੀਂ ਆਪਣੀ ਆਪਣੀ ਸੋਚ ਸੁਧਾਰੋ, ਕੁੜੀਆਂ ਨੂੰ ਇੱਕੋ ਹੱਕ ਦਿਓ। ਸਿਰਫ ਵੈਸਟਰਨਾਈਜੇਸ਼ਨ ਦਾ ਮਤਲਬ ਇਹ ਕਿ ਆਪਾਂ ਸਿਰਫ ਇੱਕੋ ਚੀਜ਼ ਸਿੱਖਣੀ ਹੈ ਵੀ ਕੁੜੀਆਂ ਘੱਟ ਕੱਪੜੇ ਪਾਉਣ, ਆਸ਼ਕੀ ਮਾਰਨ ਮੁੰਡੇ ਕੁੜੀਆਂ। ਸਿਰਫ ਵੈਸਟਰਨਾਈਜੇਸ਼ਨ ਆਏ, ਹੋਰ ਕੋਈ ਵੈਸਟਰਨਾਈਜੇਸ਼ਨ ਨਹੀਂ ਹੈਗੀ। ਨਾਲੇ ਤੇਰਾ ਗੁਰੂ ਕਹਿੰਦਾ ਹੋਣਾ ਕਿ ਇੱਜ਼ਤਾਂ ਬਚਾਓ, ਸਾਡਾ ਗੁਰੂ ਨਹੀਂ ਕਹਿੰਦਾ। ਸਾਡਾ ਗੁਰੂ ਸਾਨੂੰ ਕੀ ਸਿਖਾਉਂਦਾ ਹੈ? ਗੱਭਰੂ ਨਚਾਉਣ ਗੋਰੀਆਂ ਵੀਕ ਐਂਡ ਤੇ ਕਲੱਬ ਵਿੱਚ ਜਾ ਕੇ। ਕਿੱਡੀ ਸਿਰਾ ਗੱਲ ਕਰਦਾ ਗੁਰੂ ਸਾਡਾ। ਗੋਰੀਆਂ ਨਚਾਉਣੀਆਂ ਅਸੀਂ ਤੇ ਤੁਸੀਂ ਬਚਾਉਂਦੇ ਹੋਣਗੇ ਸਿੰਘ ਬਾਰਾਂ ਵਜੇ ਜਾ ਕੇ ਧੀਆਂ ਭੈਣਾਂ ਕਿਸੇ ਦੀਆਂ। ਅਸੀਂ ਤੇ ਕੀ ਕਰਨਾ ਹੈ? ਪਹਿਲਾ ਪੈਗ ਲਾ ਕੇ ਪਾਵਾਂ ਅੱਖਾਂ ਵਿੱਚ ਅੱਖਾਂ, ਦੂਜਾ ਪੈਗ ਲਾ ਕੇ ਹੱਥ ਕਾਲਜੇ ਤੇ ਰੱਖਾਂ, ਤੀਜਾ ਪੈਗ ਲਾ ਕੇ ਗੱਲਬਾਤ ਕਰਨੀ, ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜਨੀ। ਬਾਹਾਂ ਫੜਨੀਆਂ ਅਸੀਂ ਤੇ ਲਾਲਾ ਜ਼ੋਰ ਜਿਹੜਾ ਤੂੰ ਲਾ ਸਕਣਾ। ਸਮਝ ਗਿਆ? ਗੱਲ ਪੱਲੇ ਪਾ ਲੈ ਤੇਰਾ। ਤੂੰ ਹੈ ਪਾਗਲ, ਤੂੰ ਹੈ ਪਾਗਲ ਗੁਰਜੰਟ ਸਿੰਘ, ਤੂੰ ਪਾਗਲ ਏ। ਤੂੰ ਇੱਕ ਪਾਗਲ ਤੋਂ ਵੱਧ ਕੁਛ ਨਹੀਂ ਹੈਗਾ। ਤੂੰ ਗੁਰੂ ਦਾ ਸਿਧਾਂਤ ਨਾ, ਅਸੀਂ ਮੰਨਦੇ ਹੀ ਨਹੀਂ ਗੁਰੂ ਨੂੰ, ਗੁਰੂ ਮੰਨਦੇ ਹੀ ਨਹੀਂ ਅਸੀਂ। ਸਰਦਾਰ ਹੀ ਆਂ, ਭਾਵੇਂ ਤੇਰਾ ਗੁਰੂ ਕਹਿੰਦਾ ਵੀ ਮੈਨੂੰ ਸਰਦਾਰ, ਮੈਂ ਉਹਨੂੰ ਸਿੱਖ ਮੰਨਦਾ ਹੀ ਨਹੀਂ। ਜਿਹੜਾ ਦਾੜੀ, ਕੇਸ, ਪੱਗ, ਕਕਾਰਾਂ ਤੋਂ ਬਿਨਾਂ ਮੈਂ ਉਹਨੂੰ ਸਿੱਖ ਨਹੀਂ ਮੰਨਦਾ। ਤੇਰਾ ਗੁਰੂ ਕਹਿੰਦਾ ਹੈ, ਅਸੀਂ ਸਾਡੀਆਂ ਸਰਦਾਰੀਆਂ ਕਾਇਮ ਨੇ।
ਤੇਰਾ ਗੁਰੂ, ਤੇਰੇ ਗੁਰੂ ਤੋਂ ਅਸੀਂ ਕੀ ਲੈਣਾ ਬਈ? ਬੱਬੂ ਮਾਨ, ਠੀਕ ਹੈ ਨਾ? ਬੱਬੂ ਮਾਨ ਹੈ ਸਭ ਕੁਛ। ਐਵੇਂ ਤੂੰ ਲੱਗਾ ਲੱਗ ਜਾਂਦਾ ਬੋਲਣ, ਭੌਂਕਣ ਲੱਗ ਜਾਂਦਾ ਲੱਚਰਤਾ। ਯਾਰ, ਸਾਡੀਆਂ ਧੀਆਂ ਭੈਣਾਂ ਵੱਲ ਕੋਈ ਅੱਖ ਨਹੀਂ ਚੁੱਕ ਸਕਦਾ। ਜਿਹੜੀ ਮੇਰੀ ਆਪਣੀ ਧੀ ਭੈਣ ਹੋਏਗੀ ਨਾ, ਜੇ ਮੇਰੀ ਧੀ ਹੋਏਗੀ, ਉਹਦੇ ਵੱਲ ਮੈਂ ਕਿਸੇ ਨੂੰ ਵੇਖਣ ਨਹੀਂ ਦੇਣਾ। ਪਰ ਦੂਜਿਆਂ ਦੀਆਂ ਕੋਈ ਚੱਕਰ ਹੀ ਨਹੀਂ ਹੈਗਾ, ਕਿਵੇਂ ਮਰਜ਼ੀ ਵੇਖੋ, ਮਾੜੀ ਨਜ਼ਰ ਪਾਓ ਦੂਜੇ ਦੀਆਂ। ਸਾਡਾ ਗੁਰੂ ਸਿਖਾਉਂਦਾ ਸਾਨੂੰ, ਜੋ ਸਿਖਾਉਂਦਾ ਸੀ ਉਹ ਕਰਨਾ। ਤੇਰੇ ਗੁਰੂ ਤੋਂ ਅਸੀਂ ਕੀ ਲੈਣਾ? ਤੇਰਾ ਗੁਰੂ ਤੇ ਮਰਨਾ ਸਿਖਾਉਂਦਾ, ਤੇਰਾ ਗੁਰੂ ਤੋਂ ਸਿਖਾਉਂਦਾ ਵੀ ਦੂਜੇ ਵਾਲੀ ਮਰੋ। ਆਪ ਕਿਹੋ ਜਿਹਾ ਇੱਥੇ ਇਹ ਵੈਸਟਰਨਾਈਜੇਸ਼ਨ ਚ ਇੱਕ ਘਰ ਦੂਜੇ ਘਰ ਨੂੰ ਪਤਾ ਨਹੀਂ ਹੁੰਦਾ ਕੌਣ ਰਹਿੰਦਾ ਪਿਆ, ਨਜ਼ਾਰਾ ਨਹੀਂ। ਤੇਰਾ ਗੁਰੂ ਤੇ ਆਂਦਾ ਵੀ ਕਿਸੇ ਨੂੰ ਮਰਦਾ ਹੋਏ ਨੂੰ ਬਚਾਓ, ਕਿਸੇ ਤੇ ਕੋਈ ਜ਼ੋਰ ਜ਼ਬਰਦਸਤੀ ਕਰਦਾ ਬਚਾਓ। ਤੇਰੇ ਗੁਰੂ ਨੇ ਤੇ ਸਿਧਾਂਤ ਇਹੋ ਜਿਹੇ ਬਣਾਏ ਨੇ ਜਿਹੜੇ ਮੰਨਣ ਯੋਗ ਹੀ ਨਹੀਂ। ਗਲਤ ਸਿਧਾਂਤ ਨੇ ਤੇਰੇ ਗੁਰੂ ਦੇ। ਸਾਡਾ ਗੁਰੂ ਜੋ ਕਹਿੰਦਾ ਉਹ ਠੀਕ ਏ। ਸਾਡਾ ਗੁਰੂ, ਸਾਡੇ ਗੁਰੂ ਦਾ ਕਹਿਣਾ ਸਹੀ ਹੈ, ਕੋਈ ਮਾਪਦੰਡ ਨਹੀਂ। ਅਸੀਂ ਕੋਈ ਮਾਪਦੰਡ ਮੰਨਦੇ ਹੀ ਨਹੀਂ। ਬਸ ਆਪਣੀਆਂ ਭੈਣਾਂ ਨੂੰ ਅਸੀਂ ਬਚਾਉਣਾ ਹੈ। ਬਚਾਉਣਾ ਕੀ ਹੈ? ਜੇ ਕੋਈ ਕਰੇਗਾ ਤੇ ਉਹਨੂੰ ਵੱਢ ਦਿਆਂਗੇ। ਦੂਜਿਆਂ ਦੀ ਭੈਣਾਂ ਤੇ ਅਸੀਂ ਬਾਹਾਂ ਫੜਨੀਆਂ ਨੇ, ਸਭ ਕਰਨਾ। ਤੇ ਕੀ ਕਰਨਾ? ਅਸੀਂ ਮਾਂ ਪਿਓ ਨੂੰ ਦੱਸਣ ਚ ਨਹੀਂ ਵਿਸ਼ਵਾਸ ਰੱਖਦੇ, ਨਾ ਨਾ ਨਾ। ਅਸੀਂ ਤੇ ਜਗ੍ਹਾਵਾਂ ਲੱਭਣੇ ਆ ਸੇਫ ਕਿਹੜੀਆਂ ਨੇ। ਮਿਲਣੇ ਦੀ ਜਗ੍ਹਾ ਕਮਾਦ ਨਾਲੋਂ ਸੇਫ ਨਹੀਂ। ਸਾਡੇ ਬਾਈ ਨੇ ਸਿਖਾਇਆ ਸਾਨੂੰ। ਤੇਰੇ ਗੁਰੂ ਨੇ ਕੀ ਸਿਖਾਇਆ? ਕੀ ਸਿਖਾਇਆ? ਕੁਆਰੇ ਪਿਆਰ ਤੋਂ ਮਨਾ ਕੀਤਾ ਤੇਰੇ ਗੁਰੂ ਨੇ। ਤੇ ਜ਼ਿੰਦਗੀ ਜੀਵਣੀ ਅਸੀਂ, ਕੱਟਣੀ ਨਹੀਂ ਹੈਗੀ। ਤੇਰੇ ਜਿਹੜਾ ਤੇਰੇ ਗੁਰੂ ਨੇ ਸਿਖਾਇਆ ਸਾਨੂੰ, ਜੋ ਸਾਡਾ ਗੁਰੂ ਸਿਖਾਉਂਦਾ ਸਿਰਫ ਉਹ, ਠੀਕ ਹੈ ਨਾ? ਦਿਮਾਗ 'ਚ ਪਾ ਲਓ ਗੱਲਾਂ ਆਪਣੇ। ਤੂੰ ਲੱਗ ਜਾ ਇਹਨੂੰ ਲੱਚਰਤਾ। ਸਾਡਾ ਗੁਰੂ ਇੱਕ ਸਿਰਫ ਬੱਬੂ ਮਾਨ, ਜੋ ਕਹੇਗਾ ਉਹ ਮੰਨਾਂਗੇ। ਹਾਂ, ਮੰਨਿਆ ਕਿ ਕਦੀ ਕਦੀ ਤੇ ਪਾਗਲ ਹੋ ਜਾਂਦਾ, ਉਹ ਪਾਗਲ ਕਹਿ ਰਿਹਾ, ਸੌਰੀ, ਮਾਫ ਕਰਨਾ ਬੱਬੂ ਮਾਨ ਜੀ, ਮੈਂ ਤੁਹਾਨੂੰ ਗੁਰੂ ਸਾਹਿਬ ਪਾਗਲ ਕਹਿਤਾ। ਮੰਨਿਆ ਕਿ ਕਦੀ ਕਦੀ ਉਹ ਗਲਤੀ ਕਰ ਦਿੰਦੇ ਨੇ, ਕਿ ਉਹ ਇਹੋ ਜਿਹੇ ਗਾਣੇ ਗਾ ਦਿੰਦੇ ਨੇ, ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ, ਮਿੱਟੀ ਦੇ ਨਾਲ ਮਿੱਟੀ ਹੋਣਾ ਚਾਹੁੰਦਾ ਆ। ਪਰ ਅੱਜ ਉਹ ਬਦਲ ਰਹੇ ਨਾ, ਵੈਸਟਰਨਾਈਜੇਸ਼ਨ ਆ ਰਹੇ ਨੇ ਉਹ। ਸੋ ਤੈਨੂੰ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਤੂੰ ਇਹ ਪਾਗਲ, ਸਿਰਫ ਪਾਗਲ। ਤੇ ਮੈਂ ਬੇਨਤੀ ਕਰਦਾ ਗੁਰਜੰਟ ਸਿੰਘ ਦੇ ਸਮਰਥਕਾਂ ਨੂੰ ਬਈ ਮੈਨੂੰ ਮਾਫ ਕਰ ਦੇਣ ਜੇ ਮਾੜੀ ਗੱਲ ਲੱਗੀ ਹੈ। ਤੇ ਬੱਬੂ ਮਾਨ ਬਾਈ ਜਿੰਦਾਬਾਦ, ਬੱਬੂ ਮਾਨ ਬਾਈ ਜਿੰਦਾਬਾਦ।